ਤੇ ਜਿਹੜਾ ਪਰਚਾ ਦਰਜ ਹੋਇਆ, ਕਿਸ ਤਰੀਕੇ ਨਾਲ?
ਜਿਹੜਾ ਤੁਸੀਂ ਪਿਛਲੇ ਦਿਨੀ, 2 ਦਿਨ ਪਹਿਲਾਂ ਤੁਸੀਂ ਮਤਲਬ ਜਿਹੜਾ ਪੰਜਾਬ ਦੇ ਵਿੱਚ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਤੇ ਸੀਨੀਅਰ ਕਾਂਗਰਸੀ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਜਿਹੜਾ ਇੱਕ ਚੈਨਲ ਦੇ ਉੱਤੇ ਇੰਟਰਵਿਊ ਦੇ ਵਿੱਚ ਸਟੇਟਮੈਂਟ ਦਿੱਤੀ, ਉਹ ਪੰਜਾਬ ਲਈ ਤੇ ਦੇਸ਼ ਲਈ ਬਹੁਤ ਹੀ ਘਾਤਕ ਸਟੇਟਮੈਂਟ ਹੈ। ਪੰਜਾਬ ਦੇ ਵਿੱਚ ਦਹਿਸ਼ਤ ਫੈਲਾਉਣ ਵਾਲੀ ਉਹ ਸਟੇਟਮੈਂਟ ਹੈ। ਪੰਜਾਬ ਦੇ ਵਿੱਚ ਦਹਿਸ਼ਤ ਫੈਲਾ ਕੇ ਕਿੱਦਾਂ ਵੋਟਾਂ ਲਈਆਂ ਜਾਣ, ਉਹ ਸਾਰਾ ਇੱਕ ਢੰਗ ਤਰੀਕਾ ਪ੍ਰਤਾਪ ਬਾਜਵਾ ਜੀ ਨੇ ਅਪਣਾਇਆ, ਜਿਹੜਾ ਕਿ ਕਾਨੂੰਨੀ ਮਾਹਰਾਂ ਨੇ ਔਰ ਸਾਡੀ ਸਰਕਾਰ ਨੇ, ਪੁਲਿਸ ਨੇ ਇਸ ਚੀਜ਼ ਨੂੰ ਬਹੁਤ ਸੀਰੀਅਸ ਲਿਆ ਕਿ ਕਿਸੇ ਪਾਰਟੀ ਦਾ ਨੇਤਾ ਇਹ ਕਹਿ ਰਿਹਾ ਕਿ 50 ਬੰਬ ਆਏ ਸੀਗੇ, ਜਿਨ੍ਹਾਂ ਚੋਂ 18 ਚੱਲ ਗਏ ਤੇ 32 ਅਜੇ ਬਾਕੀ ਆ, ਤੇ 32 ਬੰਬ ਅਜੇ ਪੰਜਾਬ 'ਚ ਹੋਰ ਚੱਲਣਗੇ। ਇਹ ਇਹਨਾਂ ਕੋਲ ਸੋਰਸ ਕਿੱਥੋਂ ਆਇਆ? ਇਹਨਾਂ ਦੇ ਕਿਹੜੀ ਕਿਹੜੀ ਚੀਜ਼ ਹੈ ਜਿਹਦੇ ਕਰਕੇ ਇਹਨਾਂ ਨੇ ਇਹ ਸਟੇਟਮੈਂਟ ਦਿੱਤੀ? ਕੀ ਆਇਆ ਇਹਨਾਂ ਦੇ ਅੱਤਵਾਦੀਆਂ ਨਾਲ ਸੰਬੰਧ ਹੈ? ਆਇਆ ਪਾਕਿਸਤਾਨ ਦੇ ਵਿੱਚ ਕੋਈ ਏਜੰਸੀ ਦੇ ਨਾਲ ਸੰਬੰਧ ਹੈ? ਕਿੱਥੇ ਇਹਨਾਂ ਦੇ ਸੰਬੰਧ ਹੈ? ਇਹਨਾਂ ਨੂੰ ਮਤਲਬ ਜਿਹੜੇ ਸੋਰਸ ਉਹ ਦੱਸਣੇ ਚਾਹੀਦੇ ਆ ਕਿ ਤੁਹਾਡੇ ਕੋਲ ਕਿੱਥੋਂ ਖਬਰ ਆਈ ਕਿ 32 ਬੰਬ ਜਿਹੜੇ ਉਹ ਅਜੇ ਮਤਲਬ ਉੱਦਾਂ ਪਏ ਆ। ਜਦੋਂ ਇਹਦੀ ਜਾਂਚ ਕੀਤੀ, ਪੁਲਿਸ ਅਫਸਰ ਭੇਜੇ ਤੇ ਉਹਨਾਂ ਨੇ ਆਪਣੇ ਸੋਰਸ ਦੱਸਣ ਤੋਂ ਮਤਲਬ ਜਵਾਬ ਦੇ ਦਿੱਤਾ ਕੱਲ੍ਹ, ਤੇ ਪੁਲਿਸ ਨੇ ਰਾਤੀ ਜਿਹੜਾ ਉਹਨਾਂ ਤੇ ਪਰਚਾ ਦਰਜ ਕੀਤਾ, ਕਿਉਂਕਿ ਬਹੁਤ ਸੀਰੀਅਸ ਮਤਲਬ ਇਹ ਇੱਕ ਕ੍ਰਾਈਮ ਆ ਜਿਹੜਾ ਬਾਜਵਾ ਸਾਹਿਬ ਨੇ ਕੀਤਾ। ਇਹ ਕੋਈ ਐਂ ਨਹੀਂ ਹੈ, ਖਾਲਾ ਜੀ ਦਾ ਵਾੜਾ ਨਹੀਂ ਕਹਿ ਦੇਣਾ ਕਿ 32 ਬੰਬ ਅਜੇ ਪੰਜਾਬ 'ਚ ਹੈਗੇ ਆ। ਇਹ ਮਤਲਬ ਜਿਹੜੀ ਸੋਚ ਸਮਝ ਕੇ ਕੀਤੀ ਉਹਨਾਂ ਨੇ, ਆਪਣੀ ਆਦਤ ਅਨੁਸਾਰ ਵੀ ਕੀਤੀ ਕਿ ਅਫਵਾਹ ਫੈਲਾਉਣ ਦੇ ਵਿੱਚ ਬੜੇ ਮਾਹਰ ਨੇ, ਪਰ ਉਹਨਾਂ ਨੂੰ ਪਤਾ ਨਹੀਂ ਕਿ ਇਹ ਅਫਵਾਹ ਜਿਹੜੀ ਕਿੰਨੀ ਖਤਰਨਾਕ ਹੈ। ਤੁਸੀਂ ਪੋਲੀਟੀਕਲ ਅਫਵਾਹਾਂ ਤੇ ਫੈਲਾ ਸਕਦੇ ਹੋ, ਪਰ ਇਹ ਅਫਵਾਹ ਜਿਹੜੀ ਪੰਜਾਬ ਨੇ ਆਲਰੇਡੀ ਬਹੁਤ ਵੱਡਾ ਸੰਤਾਪ ਝੱਲਿਆ। ਪੰਜਾਬ ਪਹਿਲਾਂ ਹੀ, ਪੰਜਾਬ ਦਾ 35,000 ਦੇ ਕਰੀਬ ਬੰਦਾ ਪਹਿਲਾਂ ਹੀ ਮਤਲਬ ਜਿਹੜਾ ਉਹ ਅੱਤਵਾਦੀ ਮੂਵਮੈਂਟ 'ਤੇ ਸ਼ਹੀਦ ਹੋ ਗਿਆ, ਔਰ ਪੰਜਾਬ ਨੇ ਬੜਾ ਬਹੁਤ ਦੁਖਦਾਈ ਅਸੀਂ ਖੁਦ ਆਪਣੇ ਪਿੰਡੇ ਤੇ ਹੰਢਾਇਆ ਉਹ ਸਾਰਾ ਟਾਈਮ। ਸੋ ਬਾਜਵਾ ਸਾਹਿਬ ਦੀ ਇਸ ਮਤਲਬ ਜਿਹੜੀ ਸਟੇਟਮੈਂਟ ਨੂੰ ਸੀਰੀਅਸ ਲੈਂਦਿਆਂ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ। ਮੇਰਾ ਇਹਦੇ ਤੇ ਮੈਂ ਜ਼ਿਆਦਾ ਨਹੀਂ ਬੋਲਣਾ ਕਿਉਂਕਿ ਕੇਸ ਤੇ ਦਰਜ ਹੋ ਗਿਆ, ਨਾ ਮੇਰਾ ਕੋਈ ਗ੍ਰਹਿ ਡਿਪਾਰਟਮੈਂਟ ਨਾਲ ਕੋਈ ਹੈ ਨਹੀਂ, ਮੇਰਾ ਵਾਸਤਾ ਨਹੀਂਗਾ। ਮੇਰਾ ਤਾਂ ਬਸ ਪੋਲੀਟੀਕਲੀ ਇਹ ਹੈ ਕਿ ਬਾਜਵਾ ਸਾਹਿਬ 2 ਮਹੀਨੇ ਪਹਿਲਾਂ ਇਹ ਕਹਿੰਦੇ ਸੀ ਕਿ ਮੇਰੇ ਸੰਪਰਕ ਦੇ ਵਿੱਚ 32 ਆਮ ਆਦਮੀ ਪਾਰਟੀ ਦੇ ਐਮਐਲਏ, ਉਹਨਾਂ ਨੇ ਬੜੀ ਅਫਵਾਹ ਫੈਲਾਈ ਪੰਜਾਬ ਵਿੱਚ। ਮੈਂ ਉਦੋਂ ਵੀ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਚੈਲੰਜ ਕੀਤਾ ਹੈ ਕਿ ਦੱਸੋ ਕਿਹੜੇ ਆ ਤੁਹਾਡੇ, ਇੱਕ ਵੀ ਬੰਦਾ ਦੱਸੋ ਕਿਹੜਾ ਤੁਹਾਡੇ ਸੰਪਰਕ 'ਚ, ਤੁਸੀਂ ਝੂਠ ਬੋਲ ਰਹੇ ਹੋ ਪੂਰੀ ਦੁਨੀਆ ਦੇ ਪੰਜਾਬੀਆਂ ਨੂੰ।
ਉਹ ਦੱਸ ਨਹੀਂ ਸਕੇ। ਸੋ ਹੁਣ ਮੈਂ ਕਹਿੰਦਾ ਕਿ ਤੁਸੀਂ 32 ਵਿਧਾਇਕਾਂ ਦੀ ਗੱਲ ਤੇ ਛੱਡੋ ਜੀ, ਇਹ ਜਿਹੜੇ 32 ਬੰਬ ਤੁਸੀਂ ਕਹਿ ਰਹੇ ਹੋ, ਇਹ ਕਿੱਥੇ ਪਏ ਆ? ਪੰਜਾਬ ਦੀ ਕਿਹੜੀ ਨੁੱਕਰੇ ਪਏ ਆ? ਕਿੱਥੇ ਪਏ ਆ? ਸਾਰੇ ਦੱਸੇ ਜਾਣ। ਇੱਕ ਪੁਆਇੰਟ ਮੇਰਾ ਇਹ ਆ। ਦੂਜਾ ਪੁਆਇੰਟ ਮੇਰਾ ਇਹ ਹੈ ਕਿ ਪੰਜਾਬ ਕਾਂਗਰਸ ਦੇ ਵਿੱਚ ਦੋ ਅਹੁਦੇ ਹੁੰਦੇ ਆ ਸਭ ਤੋਂ ਇੰਪੋਰਟੈਂਟ। ਇੱਕ ਵਿਧਾਨ ਸਭਾ ਦਾ ਵਿਰੋਧੀ ਧਿਰ ਦਾ ਨੇਤਾ ਜਿਹੜਾ ਬਹੁਤ ਇੰਪੋਰਟੈਂਟ ਮਤਲਬ ਅਹੁਦਾ ਹੁੰਦਾ, ਦੂਜਾ ਹੁੰਦਾ ਪੰਜਾਬ ਕਾਂਗਰਸ ਦੇ ਪ੍ਰਧਾਨ ਦਾ। ਪੰਜਾਬ ਕਾਂਗਰਸ ਦੇ ਪ੍ਰਧਾਨ ਆ ਗਿਆ ਰਾਜਾ ਵੜਿੰਗ ਜੀ। ਰਾਜਾ ਵੜਿੰਗ ਜੀ ਨੇ ਉਹਨਾਂ ਦੇ ਫੇਵਰ 'ਚ ਤੋੜ ਮਰੋੜ ਕੇ ਬਿਆਨ ਦਿੱਤਾ। ਦੂਜਾ, ਮੈਂ ਰਾਜੇ ਵੜਿੰਗ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਕਾਂਗਰਸ ਦੇ ਪ੍ਰਧਾਨ ਜੀ, ਤੁਸੀਂ ਸਰ ਕਲੀਅਰ ਕੱਟ ਲਾਈਨ ਦੱਸੋ ਕਿ ਤੁਸੀਂ ਬਾਜਵੇ ਦੇ ਬਿਆਨ ਨਾਲ ਸਹਿਮਤ ਜੇ ਕਿ ਨਹੀਂ ਸਹਿਮਤ। ਇੱਧਰ ਉੱਧਰ ਦੀਆਂ ਨਾ ਮਾਰੋ। ਇਹ ਬੜਾ ਸੀਰੀਅਸ ਮਸਲਾ ਸਰ, ਇਹ ਉੱਦਾਂ ਨਹੀਂ ਹੈ। ਇਸ ਕਰਕੇ ਰਾਜਾ ਵੜਿੰਗ ਨੂੰ ਇਹ ਸਿੱਧੀ ਗੱਲ ਕਹਿਣੀ ਚਾਹੀਦੀ ਹੈ ਕਿ ਤੁਸੀਂ ਪ੍ਰਤਾਪ ਬਾਜਵੇ ਦੇ ਬਿਆਨ ਨਾਲ ਸਹਿਮਤ ਜੋ ਜਾਂ ਨਹੀਂ ਸਹਿਮਤ।
ਰਾਜਾ ਵੜਿੰਗ
ਯੈਸ ਔਰ ਨੋ ਦੇ ਵਿੱਚ ਜਵਾਬ ਚਾਹੀਦਾ ਸਰ।
ਮੰਤਰੀ ਸਾਹਿਬ, ਰਾਜਾ ਵੜਿੰਗ
ਇੱਧਰ ਮੇਰੀ ਸੁਣੋ ਗੱਲ, ਰਾਜਾ ਵੜਿੰਗ ਕੀ ਕਹਿੰਦਾ, ਉਹ ਇਸ ਗੱਲ ਦਾ ਪਹਿਲਾਂ ਜਵਾਬ ਦੇਵੇ ਕਿ ਪ੍ਰਤਾਪ ਬਾਜਵੇ ਨੇ ਜਿਹੜੀ ਸਟੇਟਮੈਂਟ ਦਿੱਤੀ ਆ ਉਹ ਸਹੀ ਆ ਜਾਂ ਗਲਤ ਆ, ਬਸ, ਕਿਉਂਕਿ ਉਹ ਕਾਂਗਰਸ ਦਾ ਪ੍ਰਧਾਨ ਹੈ, ਉਹਦਾ ਬਿਆਨ ਜਿਹੜਾ ਕਾਂਗਰਸ ਦਾ ਬਿਆਨ ਮੰਨਿਆ ਜਾਊਗਾ। ਬੜਾ ਇੰਪੋਰਟੈਂਟ ਅਹੁਦਾ ਹੈ ਉਹਦੇ ਕੋਲ, ਐ ਨਹੀਂ ਹੈ, ਬਹੁਤ ਬਹੁਤ ਜ਼ਬਰਦਸਤ ਅਹੁਦਾ ਹੈ ਜਿਹੜਾ ਕਾਂਗਰਸ ਦੇ ਪ੍ਰਧਾਨ ਦਾ। ਸੋ ਮੇਰਾ ਸਵਾਲ ਇਹ ਆ, ਪ੍ਰਤਾਪ ਬਾਜਵਾ ਦੂਜਾ ਲੀਡਰ ਹੈ, ਪ੍ਰਤਾਪ ਬਾਜਵਾ ਦਾ ਇਹ ਸਵਾਲ ਹੈ ਕਿ ਤੁਸੀਂ ਸਰ ਇਹ ਦੱਸੋ, 32 ਵਿਧਾਇਕਾਂ ਦੀ ਗੱਲ ਛੱਡੋ, 32 ਬੰਬ ਦੱਸੋ ਕਿੱਥੇ ਆ ਪੰਜਾਬ 'ਚ। ਮੇਰਾ ਸਵਾਲ ਇਹ ਹੈ, ਰਾਜੇ ਵੜਿੰਗ ਨੂੰ ਮੇਰਾ ਸਵਾਲ ਇਹ ਹੈ ਕਿ ਤੁਸੀਂ ਬਾਜਵੇ ਦੇ ਬਿਆਨ ਨਾਲ ਸਹਿਮਤ ਹੋ ਕਿ ਨਹੀਂ ਸਹਿਮਤ? ਯੈਸ ਔਰ ਨੋ ਦੇ ਵਿੱਚ ਜਵਾਬ ਦਿਓ, ਇੱਧਰ ਉੱਧਰ ਦੀਆਂ ਗੱਲਾਂ ਨਾ ਮਾਰੋ। ਬਸ ਮੇਰਾ ਇੱਥੇ ਨਹੀਂ।
ਧਾਲੀਵਾਲ ਸਾਹਿਬ, 32 ਵਿਧਾਇਕ ਨੇ ਸਾਡੇ ਨਾਲ ਹੈ, ਪਰ ਅੱਜ ਬਾਜਵਾ ਸਾਹਿਬ ਲੱਭ ਨਹੀਂ ਰਹੇ ਇੱਥੇ ਆਪਣੇ ਹਲਕੇ ਦੇ ਵਿੱਚ, ਨਾਲ ਹੀ ਪ੍ਰੋਗਰਾਮ, ਉੱਥੇ ਵੀ ਨਹੀਂ ਆਏ। ਜੇ ਅੱਜ ਪੁਲਿਸ ਨੇ ਬੁਲਾਇਆ, ਉੱਥੇ ਵੀ ਪਹੁੰਚੇ ਨਹੀਂ ਆ। ਕੀ ਲੱਗਦਾ ਕਿੱਥੇ ਹੋਣਗੇ?
ਪਤਾ ਨਹੀਂ ਕਿੱਥੇ ਹੋਣਾ ਉਹਨਾਂ ਦੇ। ਮੈਂ ਪੜ੍ਹ ਰਿਹਾ ਸੋਸ਼ਲ ਮੀਡੀਆ ਤੋਂ ਕਿ ਉਹਨਾਂ ਦੇ ਵਕੀਲਾਂ ਨੇ ਕੱਲ੍ਹ ਦਾ ਟਾਈਮ ਲਿਆ ਵੀ ਉਹ ਥਾਣੇ ਜਾਣਗੇ। ਮੈਨੂੰ ਪਤਾ ਨਹੀਂ ਅੱਜ ਉਹ ਆਏ ਕਿ ਨਹੀਂ ਆਏ ਇੱਥੇ ਪ੍ਰੋਗਰਾਮ ਸੀ।
ਕਿਤੇ ਗ੍ਰਿਫਤਾਰੀ ਦਾ ਡਰ ਤਾਂ ਨਹੀਂ ਕਿ?
ਨਹੀਂ ਜੀ, ਪਤਾ ਨਹੀਂ ਡਰ ਗਏ ਕਿ ਨਹੀਂ ਡਰ ਗਏ। ਸਰ ਵੇਖੋ, ਕਾਨੂੰਨ ਦਾ ਸਾਹਮਣਾ ਤਾਂ ਕਰਨਾ ਹੀ ਪਊ। ਜਦੋਂ ਤੁਸੀਂ ਗਲਤ ਕੰਮ ਕਰਦੇ ਹੋ, ਪੰਜਾਬ ਦੇ ਵਿੱਚ ਦਹਿਸ਼ਤ ਫੈਲਾ ਰਹੇ ਹੋ, ਤੁਸੀਂ ਬਿਨਾਂ ਕਿਸੇ ਗੱਲ ਤੋਂ ਦਹਿਸ਼ਤ ਫੈਲਾ ਰਹੇ ਹੋ। ਪੰਜਾਬ ਦੇ ਹਾਲਾਤ ਇਦਾਂ ਦੇ ਨਹੀਂ ਜਿੱਦਾਂ ਦੇ ਤੁਸੀਂ ਦੱਸ ਰਹੇ ਹੋ ਯਾਰ।
ਰਾਜਾ ਵੜਿੰਗ ਕਹਿੰਦੇ ਨੇ ਹਰ ਉਹ ਲੀਡਰ ਜਿਹੜਾ ਸੀਐਮ ਦੇ ਸਰਕਾਰ ਦੇ ਖਿਲਾਫ ਬੋਲਦਾ, ਉਹਨੂੰ ਖਮਿਆਜ਼ਾ ਭੁਗਤਣਾ ਪੈ ਰਿਹਾ।
ਕੀ ਬੋਲਦਾ?
ਜੋ ਵੀ ਉਲਟ
ਮੈਂ ਇਹੀ ਗੱਲ ਕਹਿਣ ਡਿਆ ਕਿ ਰਾਜਾ ਵੜਿੰਗ ਕੀ ਕਹਿੰਦਾ ਕਿ ਪ੍ਰਤਾਪ ਬਾਜਵਾ ਸਹੀ ਬੋਲਿਆ?
ਉਹਨਾਂ ਨੇ ਕਿਹਾ
ਮੇਰਾ ਸਵਾਲ ਇਹ ਸਰ, ਮੇਰਾ ਸਵਾਲ ਇਹ ਆ।
ਸਰ, ਉਹਨਾਂ ਨੇ ਕਿਹਾ ਵੀ ਇੱਕ ਅਖਬਾਰ ਵਿੱਚ ਵੀ ਇਹ ਖਬਰ ਨਸ਼ਰ ਹੋਈ ਸੀ, 55 ਬੰਬ ਆਏ ਨੇ ਪੰਜਾਬ ਅੰਦਰ।
ਸਰ ਜੀ, ਮੇਰੀ ਇਹ ਗੱਲ ਜਿਹੜੀ ਸਰ ਅਖਬਾਰ ਦੇ ਵਿੱਚ ਕੀ ਆ ਕਿ news ਤੇ ਕੀ ਦਿੱਤਾ ਕਿ ਨਹੀਂ ਦਿੱਤਾ,
ਕਿਆ ਅਖਬਾਰ ਤੇ ਵੀ ਪਰਚਾ ਦਰਜ ਹੋਏਗਾ?
ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਵਿਰੋਧੀ ਧਿਰ ਦੇ ਨੇਤਾ ਦਾ ਜਿਹੜਾ ਅਹੁਦਾ ਆ, ਕਿੰਨਾ ਕੀਮਤੀ, ਕਿੰਨਾ ਅਹਿਮੀਅਤ ਵਾਲਾ। ਉਹਦੀ ਇੱਕ ਸ਼ਬਦ ਜਿਹੜਾ, ਜਸਟ ਲਾਈਕ ਸੀਐਮ, ਜਿੱਦਾਂ ਸੀਐਮ ਦਾ ਇੱਕ ਸ਼ਬਦ ਹੈ, ਉੱਦਾਂ ਵਿਰੋਧੀ ਧਿਰ ਦੇ ਨੇਤਾ ਦਾ ਵੀ ਇੱਕ ਸੀਐਮ। ਮੈਂ ਤਾਂ ਇਹ ਗੱਲ ਕਹਿ ਰਿਹਾ ਜੀ ਕਿ ਚੈਨਲ ਕੀ ਕਹਿੰਦਾ, ਅਖਬਾਰਾਂ ਕੀ ਕਹਿੰਦੀਆਂ, ਉਹ ਵੱਖਰੀ ਗੱਲ ਹੈ, ਸਟੋਰੀਆਂ ਲੱਗਦੀਆਂ ਰਹਿੰਦੀਆਂ। ਤੁਸੀਂ ਕਿਹੜੇ ਸੂਤਰ ਤੋਂ ਕਹਿ ਰਹੇ ਹੋ? ਉਹਨਾਂ ਨੇ ਇੱਕ ਸ਼ਬਦ ਯੂਜ਼ ਕੀਤਾ ਕਿ ਮੇਰੇ ਸੂਤਰ ਇਹ ਕਹਿੰਦੇ ਆ ਕਿ 32 ਬੰਬ ਜੇ ਬਾਕੀ ਜਿਹੜੇ ਪੰਜਾਬ ਚੱਲਦੇ। ਮੈਂ ਤਾਂ ਇਹੀ ਪੁੱਛਦਾ ਬਾਜਵਾ ਸਾਹਿਬ ਨੂੰ ਕਿ ਜਿਹੜੇ ਤੁਹਾਡੇ ਸੂਤਰ ਹੈ, ਜੇ ਤੁਹਾਡੇ ਸੂਤਰ ਨੇ ਦੱਸਿਆ 32 ਬੰਬ ਹੈਗੇ ਪੰਜਾਬ 'ਚੋਂ, ਕਿੱਥੇ ਨੇ ਉਹ ਦੱਸੋ ਜੀ। ਰਾਜਾ ਵੜਿੰਗ ਇੱਧਰ ਉੱਧਰ ਦੀ ਗੱਲ ਨਾ ਕਰੇ, ਰਾਜਾ ਵੜਿੰਗ ਤੇ ਸਿੱਧੀ ਗੱਲ ਕਰੇ ਕਿ ਬਾਜਵੇ ਦਾ ਬਿਆਨ ਸਹੀ ਹੈ ਕਿ ਗਲਤ ਹੈ, ਬਸ ਮੇਰੀ ਇੰਨੀ ਗੱਲ।
ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.